FASTag ਦੇ ਇਸਤੇਮਾਲ ਨੂੰ ਲੈ ਕੇ ਨਵੇਂ ਨਿਯਮ ਲਾਗੂ ਕੀਤੇ ਗਏ ਹਨ ਤੇ ਇਸ ਵਾਰ ਸਰਕਾਰ ਸਖਤੀ ਦਿਖਾਉਣ ਨੂੰ ਤਿਆਰ ਹੈ। ਦੱਸ ਦਈਏ ਕਿ ਹੁਣ ਸਿਰਫ ਹੱਥ ਵਿੱਚ FASTag ਦਿਖਾਉਣਾ ਨਹੀਂ ਚੱਲੇਗਾ, ਬਲਕਿ ਨਿਯਮਾਂ ਵਿੱਚ ਬਦਲਾਅ ਮੁਤਾਬਿਕ FASTag ਨੂੰ ਵਾਹਨ ਦੀ ਵਿੰਡਸ਼ੀਲਡ ਤੇ ਸਹੀ ਤਰੀਕੇ ਨਾਲ ਚਿਪਕਾਉਣਾ ਜ਼ਰੂਰੀ ਹੋ ਗਿਆ ਹੈ। ਜੇਕਰ ਕੋਈ ਟੈਗ ਢਿੱਲਾ FASTag ਚਿਪਕਾਇਆ ਹੋਵੇਗਾ ਜਾਂ ਉਸ ਦੀ ਜਗ੍ਹਾ ਨਹੀਂ ਹੋਵੇਗੀ, ਤਾਂ ਚਾਲਕ ਉਸ ਨੂੰ ਹੱਥ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰੇਗਾ। ਇਸ ਨਾਲ ਉਸ ਨੂੰ ਦੋ ਵਾਰ ਟੋਲ ਦੇਣਾ ਪੈ ਸਕਦਾ ਹੈ, ਸਗੋਂ ਉਸ ਦੀ FASTag ਨੂੰ ਬਲੈਕ ਲਿਸਟ ਵਿੱਚ ਵੀ ਕੀਤਾ ਜਾ ਸਕਦਾ ਹੈ। NHAI ਨੇ ਸਾਰੇ ਟੋਲ ਪਲਾਜ਼ਾ ਨੂੰ ਕਿਹਾ ਹੈ ਕਿ ਉਹ ਤੁਰੰਤ ਅਜਿਹੇ ਵਾਹਨਾਂ ਦੀ ਰਿਪੋਰਟ ਕਰਨ ਤਾਂ ਕਿ ਉਹਨਾਂ ਦੀ FASTag ਨੂੰ ਸਿਸਟਮ ਤੇ ਬਲੌਕ ਕੀਤਾ ਜਾ ਸਕਦਾ ਹੈ। ਨਵੇਂ ਡਿਜੀਟਲ ਟੋਲਿੰਗ ਸਿਸਟਮ ਵੱਲ ਵਧਦੇ ਹੋਏ ਇਹ ਕਦਮ ਖਾਸ ਤੌਰ ਤੇ ਫਾਇਦੇਮੰਦ ਸਾਬਤ ਹੋਵੇਗਾ, ਕਿਉਂਕਿ ਇਸ ਨਾਲ ਟੋਲ ਚੋਰੀ ਤੇ ਭਾਰੀ ਟ੍ਰੈਫਿਕ ਜਾਮ ਦੋਵਾਂ ਵਿੱਚ ਕਮੀ ਦੇਖਣ ਨੂੰ ਮਿਲ ਸਕਦੀ ਹੈ। ਸਰਕਾਰ ਨੇ ਇਹ ਬਦਲਾਅ ਇਸ ਲਈ ਲਾਗੂ ਕੀਤਾ ਹੈ ਕਿ ਟੋਲ ਪਲਾਜ਼ਾ ਤੇ ਸਮੇਂ ਦੀ ਬਰਬਾਦੀ ਤੇ ਸਿਸਟਮ ਤੇ ਗੜਬੜੀ ਬਾਰੇ ਟ੍ਰਾਂਜੈਕਸ਼ਨ ਤੋਂ ਬਚਿਆ ਜਾ ਸਕੇ। ਜੇਕਰ FASTag ਸਹੀ ਤਰੀਕੇ ਨਾਲ ਵਿੰਡਸ਼ੀਲਡ ਤੇ ਨਹੀਂ ਲੱਗਾ ਹੋਵੇਗਾ, ਤਾਂ ਉਦੋਂ ਡਿਜੀਟਲ ਸਕੈਨਰ ਟੈਗ ਨੂੰ ਪੜ੍ਹ ਨਹੀਂ ਸਕੇਗਾ ਤੇ ਟ੍ਰਾਂਜੈਕਸ਼ਨ ਕੈਂਸਲ ਜਾਂ ਡਬਲ ਹੋ ਸਕਦਾ ਹੈ। ਇਸ ਨਾਲ ਨਾ ਸਿਰਫ ਚਾਲਕ ਨੂੰ ਪਰੇਸ਼ਾਨੀ ਹੋਵੇਗੀ, ਸਗੋਂ ਤੇਜ਼ ਚੱਲਣ ਵਾਲਿਆਂ ਲਾਈਨਾਂ ਵਿੱਚ ਦੇਰੀ ਵੀ ਹੋ ਸਕਦੀ ਹੈ।